ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਸਦਕਾ ਬਾਬਾ ਵਡਭਾਗ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ ਤੇ ਬੜੀ ਕਿਰਪਾ ਹੋਈ ਹੈ। ਜਨਮ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਗਿਆ, ਹਜ਼ਾਰਾਂ ਦੇ ਹਿਸਾਬ ਨਾਲ ਇਕੱਠ ਹੋਇਆ, ਬੜੀ ਚੜ੍ਹਦੀ ਕਲਾ ਹੋਈ ਹੈ। ਮਹਾਂਪੁਰਖ ਪੁਰਖ ਆਏ ਸੀ ਦਸ਼ਮੇਸ਼ ਤਰਨਾ ਦਲ ਦੇ ਮੁਖੀ ਔਰ ਬਾਬਾ ਗੁਲਾਬ ਸਿੰਘ ਜੀ ਨੇ ਕੀਰਤਨ ਕਰਕੇ ਸੰਗਤ ਨੂੰ ਨਿਹਾਲ ਕੀਤਾ। ਬੜੀ ਬਾਬਾ ਜੀ ਦੇ ਘਰ ਕਿਰਪਾ ਹੋਈ ਹੈ ਤੇ ਸੰਗਤ ਨੂੰ ਇਹੀ ਸੰਦੇਸ਼ ਦਿੰਦੇ ਆ ਕਿ ਅੰਮ੍ਰਿਤ ਵੇਲਾ ਸਾਂਭੋ, ਬਾਣੀ ਨਾਲ ਜੁੜੋ, ਸੇਵਾ ਸਿਮਰਨ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਹਿੰਦੇ ਤੁਸੀਂ ਸਾਡੇ ਆਪਣੇ ਹੋ, ਆਪਾਂ ਮਿਲ ਲੈਂਦੇ ਆ। ਇੱਕ ਸਾਂਝੀ ਜਗ੍ਹਾ ਤੇ ਤੁਸੀਂ ਆ ਜਾਓ, ਮੈਂ ਵੀ ਆ ਜਾਨਾ। ਸੁਣਿਓ, ਬਾਬਾ ਰਾਮ ਰਾਏ ਜੀ ਨੂੰ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਮਿਲਦੇ ਨੇ। ਕਲਗੀਧਰ ਆਏ, ਮਹਾਰਾਜ ਦਾ ਮੇਲ ਮਿਲਾਪ ਹੋਇਆ। ਬਾਬਾ ਰਾਮ ਰਾਏ ਜੀ ਨੇ ਸਤਿਕਾਰ ਕੀਤਾ, ਸਿਜਦਾ ਕੀਤਾ ਤੇ ਬਾਬਾ ਰਾਮ ਰਾਏ ਜੀ ਆਖਣ ਲੱਗੇ, ਐ ਸਿਰ ਝੁਕਾਉਂਦੇ ਨੇ, ਸਿਜਦਾ ਕਰਦੇ ਨੇ, ਮਹਾਰਾਜ ਨੇ ਕੋਲ ਬਹਾਇਆ। ਬਾਬਾ ਰਾਮ ਰਾਏ ਜੀ ਕਹਿੰਦੇ, ਉਮਰ ਵਡੇਰੀ ਹੋ ਗਈ, ਮਹਾਰਾਜ ਜੀ ਮੈਂ ਪੰਥ ਵਿੱਚ ਮਿਲਣਾ ਚਾਹੁੰਦਾ, ਮੈਨੂੰ ਮੇਲ ਲਓ। ਬਾਬਾ ਰਾਮ ਰਾਏ ਜੀ, ਗੁਰੂ ਹਰਿਰਾਏ ਸਾਹਿਬ ਮਹਾਰਾਜ ਦੇ ਬਚਨ ਸੀ, ਇਹ ਜਹਾਜ਼ ਟੁੱਟ ਚੁੱਕਾ ਹੈ, ਦਸਵੇਂ ਜਾਮੇ ਜਾ ਕੇ ਜੋੜਾਂਗਾ। ਅੱਜ ਉਹੀ ਸਮਾਂ ਆ ਗਿਆ। ਕਲਗੀਧਰ ਦੇ ਚਰਨਾਂ 'ਚ ਬੇਨਤੀ ਕੀਤੀ, ਮਹਾਰਾਜ ਮੈਨੂੰ ਬਖਸ਼ ਲਓ, ਆਪਣਾ ਬਣਾ ਲਓ। ਉਸ ਵੇਲੇ ਕਲਗੀਆਂ ਵਾਲੇ ਮਹਾਰਾਜ ਆਖਣ ਲੱਗੇ, ਕਹਿੰਦੇ ਤੁਸੀਂ ਸਾਡੀ
ਜੋ ਬੋਲੇ ਸੋ ਸਤਿ ਸ੍ਰੀ ਅਕਾਲ।
ਮੇਰਾ ਦੁੱਖ ਤੁਝ ਹੀ
ਸਤਿ ਸ੍ਰੀ ਅਕਾਲ।